ਲਾਈਨ ਦੇ ਬਿਲਕੁਲ ਵਿੱਚੋਂ ਵਿੱਚ। ਮੇਰੀ ਬੈਕ ਸਾਈਡ ਤੇ ਹੈਗਾ ਫਿਰੋਜ਼ਪੁਰ ਤੇ ਆਹ ਹੈਗਾ ਰੇਲਵੇ ਸਟੇਸ਼ਨ ਤੇ ਇੱਧਰਲੀ ਸਾਈਡ ਤੇ ਹੈਗਾ ਮੇਰੇ ਪਾਕਿਸਤਾਨ। ਇਹ ਜਿਹੜਾ Hussainiwala ਬਾਰਡਰ ਹੈ ਨਾ, ਗੰਡਾ ਸਿੰਘ ਵਾਲਾ ਪਾਕਿਸਤਾਨ ਵਾਲੀ ਸਾਈਡ ਤੇ, ਇਹ ਝੰਡਾ ਪਾਕਿਸਤਾਨ ਵਾਲਿਆਂ ਦਾ ਝੂਲ ਰਿਹਾ ਇਸ ਟਾਈਮ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਬਾਰਡਰ ਦੇ ਨੇੜੇ ਆ ਅਸੀਂ। ਆਹ ਨਿਗਰਾਨੀ ਵਾਸਤੇ ਟਾਵਰ ਬਣਿਆ ਹੋਇਆ ਤੇ ਇੱਧਰਲੇ ਪਾਸੇ ਪਾਕਿਸਤਾਨ ਹੈ, ਜਿੱਦਾਂ ਆਪਾਂ ਪਹਿਲਾਂ ਗੱਲ ਕਰਦੇ ਸੀ। ਉਹ ਸਾਹਮਣੇ ਦਰਿਆ ਜਿਹੜਾ ਹੈਗਾ, ਉਹਦਾ ਬੰਨ੍ਹ ਲੱਗਾ ਹੋਇਆ। ਉੱਧਰ ਵੀਡੀਓ ਬਣਾਉਣੀ ਅਲਾਓ ਨਹੀਂ ਹੈਗੀ। ਆ ਜਾਓ ਇੱਧਰਲੇ ਪਾਸੇ, ਪਹਿਲਾਂ ਉੱਪਰ ਚੱਲਦੇ ਹਾਂ। ਆ ਜਾਓ ਵੀ ਉੱਪਰ। ਆਹ ਆ ਜੀ ਪੌੜੀਆਂ। ਪੌੜੀਆਂ ਦਾ ਡਿਜ਼ਾਈਨ ਦੇਖੋ, ਛੋਟੀਆਂ ਛੋਟੀਆਂ ਪੌੜੀਆਂ, ਉੱਦਾਂ ਚੜ੍ਹਨੀਆਂ ਸੌਖੀਆਂ ਹੀ ਆ। ਆਹ ਦੇਖੋ, ਸਭ ਤੋਂ ਪਹਿਲਾਂ ਤਾਂ ਕੁੰਡਾ ਦੇਖੋ। ਆਹ ਦੇਖੋ ਕਿੰਨਾ ਤਕੜਾ ਕੁੰਡਾ ਆ। ਚਾਦਰ ਬਹੁਤ ਮੋਟੀ ਲੱਗੀ ਹੋਈ ਆ, ਚਾਦਰ ਤੋਂ ਬਾਅਦ ਫਿਰ ਸਰੀਏ ਲੱਗੇ ਹੋਏ। ਤੇ ਇੱਧਰਲੀ ਸਾਈਡ ਤੇ ਆਹ ਦੇਖੋ, ਆਹ ਦੇਖੋ, ਨਿਗਰਾਨੀ ਰੱਖਣ ਵਾਸਤੇ ਉੱਪਰ ਚੜ੍ਹ ਸਕਦੇ ਆ, ਪਤਾ ਨਹੀਂ ਸ਼ਾਇਦ ਰੋਕ ਨਾ ਦੇਣ ਮਿਲਟਰੀ ਵਾਲੇ। ਆਹ ਦੇਖੋ ਪਿੱਲਰ, ਜਿੱਥੋਂ ਦੀ ਰੇਲਵੇ ਟਰੈਕ ਜਾਂਦਾ ਸੀਗਾ, ਤੇ ਇਹਦੇ ਬਿਲਕੁਲ ਦਰਿਆ ਦੇ ਦੂਜੀ ਸਾਈਡ ਤੇ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦੀ ਸਮਾਧ ਬਣੀ ਹੋਈ ਹੈ। ਉਤਰਨਾ ਵੀ ਔਖਾ। ਓ ਬੱਲੇ ਬੱਲੇ। ਪੂਰੀ ਪੂਰੀ ਜਗ੍ਹਾ ਰੱਖੀ ਹੋਈ ਹੈ। ਆਹ ਦੇਖੋ। ਨਹੀਂ, ਸੌਖਾ ਹੀ ਆ। ਖੋਲ੍ਹ ਲਓ ਤਾਂ ਇਹਨੂੰ ਹੁਣ, ਖੋਲ੍ਹਿਓ ਤਾਂ ਜ਼ੋਰ ਲਾ ਕੇ। ਵਾਓ, ਆਹ ਦੇਖੋ ਜੀ, ਅੰਗਰੇਜ਼ਾਂ ਟਾਈਮ ਦੀ 1888 ਦਾ ਬਣਿਆ ਹੋਇਆ ਗੇਟ। ਇਹ ਗੇਟ 1888 ਦਾ ਬਣਿਆ ਹਾਵੜਾ ਦਾ, ਕਲਕੱਤੇ। 1971 ਦੀ ਜਿਹੜੀ ਜੰਗ ਸੀ ਨਾ, ਉਹਦੇ ਵਿੱਚ ਪਾਕਿਸਤਾਨ ਵਾਲੇ ਇੱਥੇ ਤੱਕ ਆ ਚੁੱਕੇ ਸੀਗੇ। ਆਹ ਦੇਖ ਲਓ, ਆਹ ਜਿੰਨੇ ਨਿਸ਼ਾਨ ਸਾਰੇ ਗੋਲੀਆਂ ਦੇ ਆ, ਥੱਲੇ ਤੱਕ। ਆਹ ਦੇਖੋ, ਆਹ ਦੇਖੋ ਇੱਧਰ ਸਾਹਮਣੇ, ਆਹ ਵੀ ਦੇਖੋ ਕਿੰਨਾ ਵੱਡਾ ਗੋਲੀ ਦਾ ਨਿਸ਼ਾਨ ਹੈ, ਪੂਰੀ ਵਿੱਚ ਤੱਕ ਗੋਲੀ ਗਈ ਹੋਈ ਹੈ। ਸਤਲੁਜ ਦਰਿਆ, ਬਾਰਡਰ ਤੇ ਇੱਧਰਲੇ ਪਾਸੇ ਕਿਲ੍ਹਾ ਜਾਂ ਰੇਲਵੇ ਸਟੇਸ਼ਨ। ਵੈਸੇ ਰੇਲਵੇ ਸਟੇਸ਼ਨ ਹੀ ਹੈ, ਵਿੱਚ ਦੀ ਰੇਲ ਨਿਕਲਦੀ ਹੈ ਤੇ ਟਾਵਰ। ਵੀਡੀਓ ਦੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਸਾਹਮਣੇ ਦੇਖੋ ਜੀ ਫਿਰੋਜ਼ਪੁਰ। ਆਪਾਂ ਫਿਰੋਜ਼ਪੁਰ ਦੇ ਇਲਾਕੇ ਵਿੱਚ ਹੈ। ਆਪਾਂ ਹੁਸੈਨੀਵਾਲ ਬਾਰਡਰ ਜਿਹੜਾ ਹੈਗਾ, ਉਹਦੀ ਵੀਡੀਓ ਅੱਗੇ ਬਣਾਈ ਸੀ ਤੇ ਉਹਦੇ ਵਿੱਚ ਕੁਝ ਪਾਰਟ ਰਹਿ ਗਏ ਸੀਗੇ, ਉਹਦੇ ਲਈ ਆਪਾਂ ਦੁਬਾਰਾ ਇੱਧਰ ਆਏ ਹਾਂ ਤੇ ਜੁੜੇ ਰਹੋ ਚੈਨਲ ਦੇ ਨਾਲ। ਇਸ ਟਾਈਮ ਆਪਾਂ ਤਕਰੀਬਨ 12-13 ਕਿਲੋਮੀਟਰ ਦੂਰ ਹੈਗੇ ਆ ਬਾਰਡਰ ਤੋਂ। ਫਿਰੋਜ਼ਪੁਰ ਸ਼ਹਿਰ ਦਾ ਕੈਂਟ ਏਰੀਆ, ਬਾਰਡਰ ਦੇ ਨਾਲ ਲੱਗਦਾ ਇਹ ਆਖਰੀ ਜ਼ਿਲ੍ਹਾ ਆ ਪੰਜਾਬ ਦਾ। ਪਰਲੇ ਪਾਸੇ 12-13 ਕਿਲੋਮੀਟਰ ਤੋਂ ਬਾਅਦ ਪਾਕਿਸਤਾਨ ਸ਼ੁਰੂ ਹੋ ਜਾਂਦਾ ਆ। ਕਾਫੀ ਸੈਂਸਿਟਿਵ ਏਰੀਆ ਮੰਨਿਆ ਗਿਆ ਇੱਧਰਲਾ ਪਾਸਾ। ਸ਼ਹਿਰ ਵੈਸੇ ਖੁੱਲ੍ਹਾ ਆ, ਬਾਹਲੀ ਤਰੱਕੀ ਵੀ ਨਹੀਂ ਕੀਤੀ ਇਸ ਸ਼ਹਿਰ ਨੇ ਕਿਉਂਕਿ ਬਾਰਡਰ ਦਾ ਏਰੀਆ। ਦੁਪਹਿਰ ਦਾ 1:30 ਵੱਜਿਆ ਜੀ। ਸਭ ਤੋਂ ਪਹਿਲਾਂ ਬੀਂਡਿਆਂ ਦੀਆਂ ਆਵਾਜ਼ਾਂ ਸੁਣੋ, ਕਿੱਦਾਂ ਰੌਲਾ ਪਾਇਆ ਇਹਨਾਂ ਨੇ। ਤੇ ਆਹ ਆਪਾਂ ਫਿਰੋਜ਼ਪੁਰ ਸਾਈਡ ਤੋਂ ਆਏ ਆ। ਆਹ ਹੈਗਾ Hussainiwala ਰੇਲਵੇ ਸਟੇਸ਼ਨ ਤੇ ਆਹ ਦੇਖੋ ਸਾਰੇ ਪਾਸੇ ਇੱਥੇ ਆ ਕੇ ਬੰਦ ਹੋ ਜਾਂਦਾ, ਇਸ ਤੋਂ ਅੱਗੇ ਟ੍ਰੇਨ ਨਹੀਂ ਜਾਂਦੀ। ਇੱਥੇ ਸਿਰਫ ਨਾ ਜਿਸ ਦਿਨ ਸ਼ਹੀਦ ਭਗਤ ਸਿੰਘ ਦਾ ਜਨਮ ਦਿਹਾੜਾ ਜਾਂ ਸ਼ਹੀਦੀ ਦਿਹਾੜਾ ਹੁੰਦਾ ਨਾ, 2 ਦਿਨ ਹੀ ਟ੍ਰੇਨ ਆਉਂਦੀ ਇੱਥੇ, ਮੇਲਾ ਲੱਗਦਾ ਜਦੋਂ। ਆ ਜਾਓ ਰੇਲਵੇ ਸਟੇਸ਼ਨ ਤੇ ਲਿਜਾ ਕੇ ਤੁਹਾਨੂੰ ਦਿਖਾਲਦਾ ਮੈਂ। ਸਾਹਮਣੇ ਆਪਣੀ ਟਿਕਟ ਖਿੜਕੀ, ਸਟੇਸ਼ਨ ਤੇ ਪਹੁੰਚ ਚੁੱਕੇ ਹਾਂ। ਪੌੜੀਆਂ ਦੇਖੋ, ਰੰਗ ਰੂੰਗ ਕੀਤਾ, ਬਹੁਤ ਸੋਹਣਾ ਬਣਿਆ ਹੋਇਆ। ਆ ਜਾਓ ਉੱਪਰ ਚੱਲਦੇ ਹਾਂ ਆਪਾਂ। Hussainiwala ਬਾਰਡਰ ਤੇ ਆਹ ਹੈਗਾ ਇਸ ਟਾਈਮ ਆਪਾਂ Hussainiwala ਰੇਲਵੇ ਸਟੇਸ਼ਨ ਤੇ ਖੜ੍ਹੇ ਹਾਂ, ਲਾਈਨ ਦੇ ਬਿਲਕੁਲ ਵਿੱਚੋਂ ਵਿੱਚ। ਮੇਰੀ ਬੈਕ ਸਾਈਡ ਤੇ ਹੈਗਾ ਫਿਰੋਜ਼ਪੁਰ ਤੇ ਆਹ ਹੈਗਾ ਰੇਲਵੇ ਸਟੇਸ਼ਨ ਤੇ ਇੱਧਰਲੀ ਸਾਈਡ ਤੇ ਹੈਗਾ ਮੇਰੇ ਪਾਕਿਸਤਾਨ। ਪਹਿਲਾਂ ਇਹ ਜਿਹੜਾ ਟਰੈਕ ਹੈ ਪਾਕਿਸਤਾਨ ਜਾਂਦਾ ਹੁੰਦਾ ਸੀ ਤੇ ਹੁਣ ਇਹ ਇੱਥੇ ਤੱਕ ਹੀ ਆਉਂਦਾ। ਇੱਥੇ ਸਿਰਫ 2 ਦਿਨ ਟ੍ਰੇਨ ਚੱਲਦੀ ਆ, ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਤੇ ਉਹਨਾਂ ਦੇ ਜਨਮ ਦਿਨ ਤੇ। ਉਦੋਂ ਮੇਲਾ ਲੱਗਦਾ ਜਦੋਂ ਬਾਰਡਰ ਤੇ, ਤੇ ਉਦੋਂ ਹੀ ਸੰਗਤਾਂ ਜਿੰਨੇ ਵੀ ਦਰਸ਼ਕ ਆਉਂਦੇ ਆ ਤਾਂ ਉਹ ਇੱਥੇ ਤੱਕ ਟ੍ਰੇਨ ਆਉਂਦੀ ਆ। ਉਦੋਂ ਭਰੀ ਟ੍ਰੇਨ ਆਉਂਦੀ, ਫ੍ਰੀ ਆਫ ਕਾਸਟ ਟ੍ਰੇਨ ਚੱਲਦੀ ਆ ਫਿਰੋਜ਼ਪੁਰ ਤੋਂ। ਇਸ ਤੋਂ ਅੱਗੇ ਸਤਲੁਜ ਦਰਿਆ ਆ ਤੇ ਦਰਿਆ ਦੇ ਪਰਲੇ ਪਾਸੇ ਪਾਕਿਸਤਾਨ ਸ਼ੁਰੂ ਹੋ ਜਾਂਦਾ ਜੀ। ਆਜੋ ਆਪਾਂ ਅੱਗੇ ਚੱਲਦੇ ਹਾਂ। ਆਹ ਸਾਹਮਣੇ ਜਿਹੜਾ ਪੁਲ ਆ ਇਹ ਹੈਗਾ ਸਤਲੁਜ ਦਰਿਆ ਦਾ। ਇਹ ਪੁਰਾਣੀਆਂ ਬਿਲਡਿੰਗਾਂ ਬਣੀਆਂ ਹੋਈਆਂ ਤੇ Hussainiwala ਬਾਰਡਰ ਤੋਂ ਆਪਾਂ ਆਹ ਸਾਹਮਣੇ ਵਾਲੇ ਪਾਸੇ ਨੂੰ ਜਾਣਾ ਆ। ਇੱਧਰ ਜਿਹੜੇ ਪੁਰਾਣੇ ਪੁਲ ਹੁੰਦੇ ਸੀ ਉਹ ਵੀ ਤੁਹਾਨੂੰ ਦਿਖਾਲਦੇ ਆ। ਆਹ ਦੇਖੋ, ਹੁਣ ਆਪਾਂ ਇਸ ਪਾਸੇ ਜਾਣਾ ਤੇ ਇੱਧਰਲੇ ਪਾਸੇ ਉਹ ਤੁਸੀਂ ਦੇਖ ਹੀ ਸਕਦੇ ਹੋ। ਮੈਂ ਤੁਹਾਨੂੰ ਥੋੜ੍ਹਾ ਜ਼ੂਮ ਕਰਕੇ ਦਿਖਾਲਦਾ ਇੱਥੋਂ ਵਿੱਚੋਂ ਹੀ। ਤੇ ਉਹ ਮੂਹਰੇ ਪੁਲ ਬਣਿਆ ਆ ਤੇ ਪੁਲ ਤੇ ਅੱਗੇ ਮਿਲਟਰੀ ਬੈਠੀ ਦੋਨਾਂ ਸਾਈਡਾਂ ਤੇ। ਆਪਾਂ ਇਸ ਪਾਸੇ ਜਾਣਾ ਇਸ ਟਾਈਮ। ਦੇਖੀ ਇੱਧਰ ਟ੍ਰੇਨ ਤਾਂ ਨਹੀਂ ਆਉਂਦੀ?
ਨਹੀਂ ਜੀ, ਨਹੀਂ।
ਠੀਕ ਹੈ ਜੀ, ਐਂਡ ਆਫ ਪਾਰਟ।
ਐਂਡ ਆਫ ਪਾਰਟ ਹੈ ਜੀ ਟ੍ਰੇਨ।
ਆ ਲਓ ਜੀ, ਇੱਧਰਲੇ ਪਾਸੇ ਜਾਣਾ ਆਪਾਂ ਹੁਣ। ਇੱਥੋਂ ਸਿੱਧੇ ਹੀ ਜਾਣਾ ਵੀ ਆਪਾਂ, ਸਿੱਧੇ ਹੀ ਜਾਣਾ, ਸਿੱਧੇ ਹੀ ਜਾਣਾ। ਇੱਧਰਲੇ ਪਾਸੇ ਵੀ ਨਾ ਜਿਹੜੀ ਪਹਿਲੀ ਟ੍ਰੇਨ ਦਾ ਰੇਲਵੇ ਟਰੈਕ ਹੁੰਦਾ ਸੀ ਉਹ ਹੈਗਾ, ਤੁਹਾਨੂੰ ਉਹ ਦਿਖਾਲਦੇ ਆ ਇਸ ਪਿੰਡ ਦੇ ਵਿੱਚ ਦੀ। ਆਹ ਦੇਖੋ ਬਾਰਡਰ ਦੇ ਪਿੰਡ ਇਸ ਤਰ੍ਹਾਂ ਦੇ ਆ ਕੁਛ, ਕਾਫੀ ਠੀਕ ਠਾਕ ਹਾਲਤ ਹੈ। ਆਹ ਬਿਲਡਿੰਗ ਪੁਰਾਣੀ ਬਣੀ ਹੋਈ ਰੇਲਵੇ ਵਾਲਿਆਂ ਦੀ ਹੈ।
ਇੱਥੋਂ ਕੁਛ ਇਸ ਤਰ੍ਹਾਂ ਦਾ ਜੀ। ਆਹ ਬਿਲਡਿੰਗ ਆਪਾਂ ਦੇਖਣੀ ਆ, ਪੁਰਾਣੀ ਬਣੀ ਹੈ, 1947 ਤੋਂ ਪਹਿਲਾਂ ਦੀ ਦੱਸਦੇ ਆ। ਤੇ ਇਸ ਟਾਈਮ ਰੱਖ ਰਖਾਵ ਕੁਛ ਇਸ ਤਰ੍ਹਾਂ ਦਾ ਹੈ। ਇੱਥੋਂ ਦੀ ਆਪਾਂ ਜਾਂਦੇ ਆ, ਰਸਤਾ ਥੋੜਾ ਜਿਹਾ ਟਫ ਜਿਹਾ ਹੀ ਆ। ਆਹ ਦੇਖੋ, ਸਾਹਮਣੇ ਪਾਸੇ ਦਰਿਆ ਹੈਗਾ ਤੇ ਇੱਧਰਲੇ ਪਾਸੇ
ਪੱਥਰ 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 ਭਾਈ।
ਕਿੱਥੇ ਪੱਥਰ ਹੈ? ਜ਼ਿਆਦਾ ਵੱਡਾ।
ਕਿੱਥੇ?
ਜਾਣ ਦੀ ਗੱਡੀ ਹੈਗੀ? ਅੱਛਾ, ਟਾਇਰ ਦੇ ਮੂਹਰੇ ਆ ਰਿਹਾ। ਬੈਕ ਕਰ ਲੈਣੇ ਮਾੜੀ ਜਿਹੀ ਗੱਡੀ। ਲਓ ਜੀ।
ਹਾਂਜੀ, ਪੱਥਰ ਤਗੜਾ।
ਤਕੜਾ ਸੀਗਾ, ਠੀਕ ਹੈ। ਇਹ ਆ ਜੀ ਮੂਹਰੇ ਸਤਲੁਜ ਦਰਿਆ ਆ। ਇਧਰਲੇ ਪਾਸੇ ਦੇਖੋ ਪਾਣੀ ਕਿੰਨਾ ਹੈਗਾ ਤੇ ਦੇਖਦੇ ਆ ਇੱਥੇ ਕੀ ਕੁਛ ਹੈਗਾ। ਆ ਜਾਓ ਅੱਗੇ। ਉਹ ਸਾਹਮਣੇ ਜੀ ਪਾਕਿਸਤਾਨ ਹਿੰਦੁਸਤਾਨ ਦਾ ਜਿਹੜਾ ਬਾਰਡਰ ਹੈ, ਭਾਰਤ ਦਾ ਤੇ ਪਾਕਿਸਤਾਨ ਦਾ, ਉਹਦਾ ਝੰਡਾ ਦਿਖਾਈ ਦੇ ਰਿਹਾ, ਤੁਸੀਂ ਦੇਖ ਲਓ। ਇਹ ਜਿਹੜਾ Hussainiwala ਬਾਰਡਰ ਹੈ ਨਾ, ਗੰਡਾ ਸਿੰਘ ਵਾਲਾ ਪਾਕਿਸਤਾਨ ਵਾਲੀ ਸਾਈਡ ਤੇ, ਇਹ ਝੰਡਾ ਪਾਕਿਸਤਾਨ ਵਾਲਿਆਂ ਦਾ ਝੂਲ ਰਿਹਾ ਇਸ ਟਾਈਮ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਬਾਰਡਰ ਦੇ ਨੇੜੇ ਆ ਅਸੀਂ। ਪਹਿਲਾਂ ਸਤਲੁਜ ਦਰਿਆ ਬਹੁਤ ਵੱਡਾ ਹੁੰਦਾ ਸੀ। ਆ ਪੀਲਰਾਂ ਵਾਲੀ ਜ਼ਮੀਨ ਵੀ ਸਤਲੁਜ ਦਰਿਆ ਦੀ ਆ, ਹੁਣ ਤਾਂ ਵਾਹੀਯੋਗ ਹੈ। ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀ ਜਿਹੜੀ ਆਪਾਂ ਵੀਡੀਓ ਬਣਾਈ ਆ ਨਾ, ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਛੱਡ ਦੂੰਗਾ। ਆ ਇੱਧਰਲੇ ਪਾਸੇ ਆ। ਚੱਲਦੇ ਹੁਣ ਆਪਾਂ ਦਰਿਆ ਦੇ ਦੂਏ ਪਾਸੇ। ਤੁਸੀਂ ਦੇਖ ਸਕਦੇ ਹੋ, ਦੱਸਿਆ ਜਾਂਦਾ ਵੀ ਇਹਦੇ ਵਿੱਚ ਦੀ ਟ੍ਰੇਨ ਜਾਂਦੀ ਹੁੰਦੀ ਸੀਗੀ। ਆਪਾਂ ਪਹਿਲਾਂ ਆ ਨਿਗਰਾਨੀ ਵਾਸਤੇ ਟਾਵਰ ਬਣਿਆ ਹੋਇਆ ਤੇ ਇੱਧਰਲੇ ਪਾਸੇ ਪਾਕਿਸਤਾਨ ਹੈ, ਜਿੱਦਾਂ ਆਪਾਂ ਪਹਿਲਾਂ ਗੱਲ ਕਰਦੇ ਸੀ। ਉਹ ਸਾਹਮਣੇ ਦਰਿਆ ਜਿਹੜਾ ਹੈਗਾ, ਉਹਦਾ ਬੰਨ੍ਹ ਲੱਗਾ ਹੋਇਆ। ਉਧਰ ਵੀਡੀਓ ਬਣਾਉਣੀ ਅਲਾਓ ਨਹੀਂ ਹੈਗੀ। ਆ ਜਾਓ ਇੱਧਰਲੇ ਪਾਸੇ, ਪਹਿਲਾਂ ਉੱਪਰ ਚੱਲਦੇ ਹਾਂ। ਆ ਜਾਓ ਵੀ ਉੱਪਰ। ਆਹ ਆ ਜੀ ਪੌੜੀਆਂ। ਪੌੜੀਆਂ ਦਾ ਡਿਜ਼ਾਈਨ ਦੇਖੋ, ਛੋਟੀਆਂ ਛੋਟੀਆਂ ਪੌੜੀਆਂ, ਉੱਦਾਂ ਚੜ੍ਹਨੀਆਂ ਸੌਖੀਆਂ ਹੀ ਆ। ਇੱਧਰਲੇ ਪਾਸੇ ਫਿਰੋਜ਼ਪੁਰ ਦਾ ਏਰੀਆ ਜੀ। ਆ ਸਾਰਾ ਸਤਲੁਜ ਦਰਿਆ ਦਾ ਪਾਣੀ ਆ। ਉਹ ਸਾਹਮਣੇ ਬੋਟ ਖੜੀ ਆ। ਆ ਵੀ ਸਤਲੁਜ ਦਰਿਆ ਹੀ ਆ। ਜਦੋਂ 1971 ਦੇ ਵਿੱਚ ਜੰਗ ਲੱਗੀ ਆ, ਉਦੋਂ ਬਾਅਦ ਇਹ ਟ੍ਰੇਨ ਦੇ ਜਿਹੜੇ ਟਰੈਕ ਸੀਗਾ ਉਹ ਚੱਕ ਦਿੱਤਾ ਗਿਆ, ਜਾਂ ਸੁਣਨ 'ਚ ਤਾਂ ਇਹ ਵੀ ਏਰੀਆ ਪਾਕਿਸਤਾਨ ਵਾਲੇ ਲੁੱਟ ਕੇ ਲੈ ਗਏ ਸੀਗੇ। ਇਸ ਟਾਈਮ ਆਪਾਂ ਰੇਲਵੇ ਸਟੇਸ਼ਨ ਦੇ ਉੱਪਰ ਖੜੇ ਆ। ਗੇਟ ਦੇਖੋ ਤੁਸੀਂ ਕਿੰਨਾ ਮਜ਼ਬੂਤ ਹੈ। ਇਹ ਅੰਗਰੇਜ਼ਾਂ ਟਾਈਮ ਦੀ ਬਣੀ ਹੋਈ ਬਿਲਡਿੰਗ ਹੈਗੀ ਆ। ਗੇਟ ਬਾਹਲੇ ਮਜ਼ਬੂਤ ਬਣੇ ਹੋਏ ਆ। ਮੈਂ ਤੁਹਾਨੂੰ ਗੇਟ ਬਾਰੇ ਦਿਖਾਲਦਾ। ਆਹ ਦੇਖੋ ਪਹਿਲਾਂ ਥੱਲੇ ਕੁੰਡੇ, ਇਹਦੀ ਉਹ ਜਿਹੜੇ ਰੇੜੂ ਲੱਗਾ ਹੁੰਦਾ ਉਹ ਤਾਂ ਟੁੱਟ ਗਿਆ। ਆਹ ਦੇਖੋ, ਸਭ ਤੋਂ ਪਹਿਲਾਂ ਤਾਂ ਕੁੰਡਾ ਦੇਖੋ। ਆਹ ਦੇਖੋ ਕਿੰਨਾ ਤਕੜਾ ਕੁੰਡਾ ਆ। ਚਾਦਰ ਬਹੁਤ ਮੋਟੀ ਲੱਗੀ ਹੋਈ ਆ, ਚਾਦਰ ਤੋਂ ਬਾਅਦ ਫਿਰ ਸਰੀਏ ਲੱਗੇ ਹੋਏ ਆ। ਤੇ ਇੱਧਰਲੀ ਸਾਈਡ ਤੇ ਆਹ ਦੇਖੋ, ਆਹ ਦੇਖੋ, ਇਹ ਦੇਖਣ ਵਾਸਤੇ ਜਾਂ ਗੋਲੀਆਂ ਗੋਲੀਆਂ ਚਲਾਉਣ ਵਾਸਤੇ ਉਹਦੇ ਲਈ ਬਣੇ ਹੋਏ। ਦੇਖੋ ਤੁਸੀਂ ਗੇਟ, ਬਹੁਤ ਹੀ ਮਜ਼ਬੂਤ ਗੇਟ ਹੈ। ਆਹ ਅੰਦਰਲਾ ਪਾਸਾ, ਸੇਮ ਦੂਜਾ ਪਾਸਾ, ਕਾਫੀ ਸਟਰੋਂਗ ਬਣਿਆ ਹੋਇਆ ਗੇਟ ਹੈ ਇਹ। ਤੇ ਉਧਰੋਂ ਦੀ ਘੁੰਮ ਕੇ ਆਣ ਕੇ ਇਹਦਾ ਕੁੰਡਾ ਇਹਦੇ ਵਿੱਚ ਲੱਗਦਾ ਸੀ। ਆਹ ਦੇਖੋ, ਬਹੁਤ ਮੋਟਾ ਕੁੰਡਾ ਇਹ, ਤੇ ਅੰਗਰੇਜ਼ਾਂ ਨੂੰ ਵੀ ਡਰ ਹੁੰਦਾ ਸੀ। ਅੰਦਰਲੀ ਸਾਈਡ ਤੁਹਾਨੂੰ ਦਿਖਾਲਦਾ ਮੈਂ। ਆਹ ਦੇਖੋ ਇੱਕ ਟਾਵਰ ਕਾਫੀ ਉੱਚਾ ਆ। ਦੂਏ ਪਾਸੇ ਦਿਖਾਲਦਾ ਮੈਂ ਇੱਕ ਵਾਰੀ। ਇੱਧਰੋਂ ਤਾਂ ਠੀਕ ਤਰ੍ਹਾਂ ਦਿਸਣਾ ਨਹੀਂ ਤੁਹਾਨੂੰ। ਆਹ ਪੌੜੀਆਂ ਲੱਗੀਆਂ ਹੋਈਆਂ ਵਿੱਚ ਦੀ, ਕਾਫੀ ਉੱਚਾ। ਆਹ ਦੇਖੋ, ਨਿਗਰਾਨੀ ਰੱਖਣ ਵਾਸਤੇ ਉੱਪਰ ਚੜ੍ਹ ਸਕਦੇ ਆ, ਪਤਾ ਨਹੀਂ ਸ਼ਾਇਦ ਰੋਕ ਨਾ ਦੇਣ ਮਿਲਟਰੀ ਵਾਲੇ। ਤੇ ਜੇ ਆਹ ਦੇਖਿਆ ਜਾਈਏ, ਦੇਖੀਏ ਤਾਂ ਗੋਲੀਆਂ ਗੋਲੀਆਂ ਚਲਾਉਣ ਲਈ ਰੱਖੀ ਹੋਈ ਜਗ੍ਹਾ। ਪੁਰਾਣੀਆਂ ਇੱਟਾਂ ਆ ਸਾਰੇ ਇੱਧਰਲੇ ਪਾਸੇ ਬਣੀ ਆ। ਆ ਵੀ ਉੱਪਰਲੇ ਪਾਸੇ ਫੇਰ ਇੱਕ ਤਾਂ ਇਹ ਹੋ ਗਈਆਂ, ਉਸ ਤੋਂ ਬਾਅਦ ਇੱਧਰਲੀ ਸਾਈਡ ਵੀ ਦੇਖੋ, ਆਹ ਦੇ ਆਹ ਪੌੜੀਆਂ ਬਣੀਆਂ ਹੋਈਆਂ, ਉੱਪਰ ਚੜ੍ਹ ਕੇ ਫਿਰ ਉਹੀ ਚੀਜ਼ ਆ। ਦੇਖੋ ਇੱਧਰਲੀ ਸਾਈਡ ਵੀ ਨਿਗਰਾਨੀ ਰੱਖ ਸਕਦੇ, ਇੱਧਰ ਵੀ ਤੇ ਇੱਧਰ ਵੀ। ਆਹ ਥੱਲੇ ਵੀ ਦੇਖੋ, ਜੇ ਥੱਲਿਓਂ ਕੋਈ ਇਹਨੂੰ ਕਿਲ੍ਹੇ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਨਾ, ਤਾਂ ਉਹਦੇ ਲਈ ਵੀ ਗੋਲੀਆਂ ਗੋਲੀਆਂ ਚਲਾਈਆਂ ਜਾ ਸਕਦੀਆਂ। ਆਹ ਦੇਖੋ, ਆਹ ਵੀ ਕਿਲ੍ਹੇ ਦਾ ਇਹੀ ਚੀਜ਼ ਹੈ। ਆਹ ਦੇਖੋ ਪਿੱਲਰ ਜਿੱਥੋਂ ਦੀ ਰੇਲਵੇ ਟਰੈਕ ਜਾਂਦਾ ਸੀਗਾ, ਤੇ ਇਹਦੇ ਬਿਲਕੁਲ ਦਰਿਆ ਦੇ ਦੂਜੀ ਸਾਈਡ ਤੇ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦੀ ਸਮਾਧ ਬਣੀ ਹੋਈ ਹੈ। ਤੇ ਉੱਧਰ ਵੀ ਸੇਮ ਇਦਾਂ ਦੀ ਇੱਕ ਬਿਲਡਿੰਗ ਹੈਗੀ ਆ। ਆਹ ਦੇਖੋ, ਲਾਈਨ ਹੈ ਨਹੀਂ ਹੈ, ਉੱਪਰ ਦੀ ਜਿਹੜੀਆਂ ਬਿਜਲੀ ਦੀਆਂ ਤਾਰਾਂ ਲੰਘਦੀਆਂ ਇਸ ਟਾਈਮ, ਔਰ ਟੈਲੀਫੋਨ ਦੀਆਂ ਤਾਰਾਂ ਹਜੇ ਵੀ ਲੰਘ ਰਹੀਆਂ ਇਹਦੇ ਉੱਤੋਂ ਦੀ। ਆਹ ਦੇਖੋ, ਬਹੁਤ ਸੋਹਣੀ ਬਿਲਡਿੰਗ ਬਣੀ ਹੈ ਜੀ। ਆਪਾਂ ਇੱਧਰੋਂ ਦੇਖ ਕੇ ਆਏ ਆ, ਇੱਧਰਲੀ ਸਾਈਡ ਵੀ ਤੁਹਾਨੂੰ ਦਿਖਾਲਦਾ ਮੈਂ। ਆਹ ਵੀ ਦੇਖੋ ਕਿਲ੍ਹਾ ਬਹੁਤ ਸੋਹਣਾ ਬਣਿਆ ਹੋਇਆ ਇਹਦਾ। ਅੰਦਰਲੀ ਸਾਈਡ ਦੇਖਦੇ ਹਾਂ ਕੀ ਹੈਗਾ। ਆਹ ਚੀਜ਼ ਤਾਂ ਤੁਸੀਂ ਦੇਖ ਹੀ ਲਈ ਹੈ। ਆਹ ਦੇਖੋ ਜੀ, ਇਹ ਵੀ ਸੇਮ ਗੋਲੀਆਂ ਗੋਲੀਆਂ ਚਲਾਉਣ ਲਈ, ਤੇ ਇੱਕ ਪੌੜੀ ਆਹ ਥੱਲੇ ਜਾਂਦੀ ਹੈ। ਆਹ ਦੇਖੋ, ਸਿੱਧੀ ਪੌੜੀ ਜਾਂਦੀ ਹੈ, ਥੱਲੇ ਹੈ ਤਾਂ ਕੁਛ ਨਹੀਂ। ਇੱਕ ਪੌੜੀ ਆ ਤਾਂ ਚੜ੍ਹਦੀ ਆ। ਪੌੜੀ ਇਹ ਵੀ ਕਾਫੀ ਮਜ਼ਬੂਤ ਹੈ, ਇਹਦੇ ਉੱਪਰ ਜਾ ਸਕਦੇ ਆ। ਮੈਂ ਟਰਾਈ ਕਰਦਾ, ਪਰ ਨਹੀਂ, ਪੌੜੀ ਦੇ ਡੰਡੇ ਟੁੱਟੇ ਆ। ਆਹ ਦੇਖੋ, ਟਰਾਈ ਕਰਦਾ ਫਿਰ ਵੀ ਮੈਂ। ਲਓ ਜੀ, ਉੱਪਰ ਆਪਾਂ ਆ ਚੁੱਕੇ ਹਾਂ। ਉੱਪਰ ਕੋਈ ਖਾਸ ਚੀਜ਼ ਤਾਂ ਹੈ ਨਹੀਂ। ਆਹ ਦੇਖੋ, ਆਹ ਸੇਮ ਚੀਜ਼ਾਂ, ਜੇ ਥੱਲੇ ਕੋਈ ਹਮਲਾ ਕਰਦਾ ਗੋਲੀਆਂ ਗੋਲੀਆਂ ਚਲਾਉਣ ਲਈ। ਤੇ ਇੱਧਰਲੀ ਸਾਈਡ ਵੀ ਆ ਫਿਰ ਉਹੀ ਰੇਲਵੇ ਟਰੈਕ। ਚਲੋ ਜੀ, ਚੱਲਦੇ ਹੁਣ ਥੱਲੇ। ਆਹ ਦੇਖੋ, ਉਹੀ ਪੌੜੀਆਂ, ਉਤਰਨਾ ਵੀ ਔਖਾ। ਪੂਰੀ ਪੂਰੀ ਜਗ੍ਹਾ ਰੱਖੀ ਹੋਈ ਹੈ। ਆਹ ਦੇਖੋ, ਛੱਤ ਦੇਖੋ ਇਹਦੀ ਤੇ ਪੌੜੀ ਦੇਖੋ, ਰੇਲਵੇ ਟਰੈਕ ਦੀ ਲਾਈਨ ਹੀ ਲਾਈ ਹੋਈ ਹੈ। ਬਹੁਤ ਮਜ਼ਬੂਤ ਕੰਮ ਕੀਤਾ ਹੋਇਆ। ਇੱਧਰ ਵੀ ਉਹੀ ਟਰੈਕ ਦੀ ਲਾਈਨ ਹੈ ਤੇ ਥੱਲੇ ਨੀਚੇ ਜਾਣ ਲਈ ਉਹ ਸਾਹਮਣੇ ਦਰਵਾਜ਼ਾ ਹੈਗਾ, ਆਪਾਂ ਥੱਲਿਓਂ ਦੀ ਜਾਵਾਂਗੇ। ਆਹ ਵੀ ਗੇਟ ਦੇਖੋ ਕਿੰਨੇ ਮਜ਼ਬੂਤ ਹੈ, ਸੇਮ ਹੀ ਚੀਜ਼ ਅਲ ਟਾਈਪ ਲੱਗੇ ਹੋਏ। ਕੁੰਡੇ ਦੇਖੋ, ਆਹ ਰਬੜਾਂ ਦੇਖੋ ਕਿੰਨੀਆਂ ਮੋਟੀਆਂ ਮੋਟੀਆਂ। ਬਹੁਤ ਤਕੜਾ ਜੁਗਾੜ ਬਣਾਇਆ ਹੋਇਆ ਮਜ਼ਬੂਤੀ ਪੱਖੋਂ। ਦੂਜੀ ਸਾਈਡ ਦੇਖੋ ਉੱਧਰ, ਉਹ ਵੀ ਮੈਂ ਦਿਖਾਲਦਾ ਤੁਹਾਨੂੰ। ਆਹ ਸਟੀਲ ਦੀ ਗ੍ਰਿਲ ਜਿਹੜੀ ਹੈ ਨਵੀਂ ਲੱਗੀ ਹੋਈ ਹੈ। ਇੱਧਰਲੇ ਪਾਸੇ ਪਾਕਿਸਤਾਨ ਉਹੀ, ਇਹ ਵੀ ਸੇਮ ਪੌੜੀ ਉੱਪਰ ਚੜ੍ਹਦੀ ਆ। ਤੇ ਅਬ ਗੋਲੀਆਂ ਗੋਲੀਆਂ ਚਲਾਉਣ ਲਈ ਇੱਧਰ ਵੀ ਜਗ੍ਹਾ ਬਣੀ ਆ ਤੇ ਇੱਕ ਪੌੜੀ ਇੱਧਰ ਦੀ ਥੱਲੇ ਉਤਰਦੀ ਹੈ। ਇਹ ਵੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਿੰਦਾ। ਸੇਮ ਹੀ ਆ ਰੂਮ ਉੱਦਾਂ ਹੀ, ਉੱਧਰ ਉੱਦਾਂ ਪੌੜੀ ਬਣੀ ਹੈ, ਇਹਦੇ ਇੱਦਾਂ ਬਣੀ ਹੋਈ ਹੈ। ਆ ਜਾਓ ਹੁਣ ਬਾਹਰ। ਇਸ ਕਿਲ੍ਹੇ 'ਤੇ ਜਾਂ ਇਸ ਰੇਲਵੇ ਸਟੇਸ਼ਨ ਦੇ ਉੱਪਰ ਆ ਜਿੰਨੇ ਵੀ ਨਿਸ਼ਾਨ ਦਿਸਦੇ ਆ ਨਾ, ਇਹ ਸਾਰੇ ਗੋਲੀਆਂ ਦੇ ਆ। 1971 ਦੀ ਜਿਹੜੀ ਜੰਗ ਸੀ ਨਾ, ਉਹਦੇ ਵਿੱਚ ਪਾਕਿਸਤਾਨ ਵਾਲੇ ਇੱਥੇ ਤੱਕ ਆ ਚੁੱਕੇ ਸੀਗੇ। ਆਹ ਦੇਖ ਲਓ, ਆਹ ਜਿੰਨੇ ਨਿਸ਼ਾਨ ਸਾਰੇ ਗੋਲੀਆਂ ਦੇ ਆ, ਥੱਲੇ ਤੱਕ। ਆਹ ਦੇਖੋ, ਆਹ ਦੇਖੋ ਇੱਧਰ ਸਾਹਮਣੇ, ਆਹ ਵੀ ਦੇਖੋ ਕਿੰਨਾ ਵੱਡਾ ਗੋਲੀ ਦਾ ਨਿਸ਼ਾਨ ਹੈ, ਪੂਰੀ ਵਿੱਚ ਤੱਕ ਗੋਲੀ ਗਈ ਹੋਈ ਹੈ। ਇੱਧਰਲੇ ਪਾਸੇ ਵੀ ਪੂਰੇ ਬਰਸਟ ਵੱਜੇ ਹੋਏ। ਤੇ ਜੋੜੀਦਾਰ ਦੋਨੇ ਇੱਥੇ ਖੜੇ ਰਹੇ, ਇਹਨਾਂ ਨੂੰ ਕਿ ਆ ਜਾਓ ਉੱਪਰ ਚੜ੍ਹਦੇ ਆ ਸਾਹਮਣੇ ਟਾਵਰ ਦੇ ਉੱਤੇ, ਤੇ ਕਹਿੰਦੇ ਵੀ ਮੁਸ਼ਕਲ ਆ, ਨਹੀਂ ਚੜ੍ਹ ਹੋਣਾ। ਹਾਂ ਵੀ ਜਰਨੈਲ ਸਿੰਘ,
ਨਹੀਂ, ਫੌਜੀ ਸਾਹਿਬ ਕਹਿੰਦੇ ਆ ਵੀ ਉੱਪਰ ਨਾ ਚੜਿਓ ਤੁਸੀਂ।
ਮਨਾ ਹੀ ਨਹੀਂ ਕੀਤਾ ਉਹਨਾਂ ਨੇ, ਉਹ ਕਹਿੰਦੇ ਜਿੱਥੇ ਤੱਕ ਤੁਹਾਡੀ ਹਿੰਮਤ ਹੈ ਚੜ੍ਹ ਸਕਦੇ ਹੋ।
ਉਹ ਕਹਿੰਦੇ ਵੀ ਤੁਸੀਂ ਐਵੇਂ ਪਾਕਿਸਤਾਨ ਦੇ ਪਿੰਡ ਨਾ ਦੇਖਿਓ, ਐਵੇਂ ਪਾਕਿਸਤਾਨ ਦੇ ਪਿੰਡ ਦੇਖ ਕੇ ਸਾਡਾ ਦਿਲ ਬੇਈਮਾਨ ਹੋ ਜਾਊ ਉਧਰ ਨੂੰ ਕਿਤੇ।
ਅੱਛਾ ਰਾਜੂ, ਤੈਨੂੰ ਕੀ ਕਿਹਾ?
ਉਹ ਕਹਿੰਦੇ ਜੀ ਆਪਣੀ ਜ਼ਿੰਮੇਵਾਰੀ ਚੜ੍ਹ ਜਾਓ, ਲੱਤਾਂ ਨੂੰ ਜੋੜ ਇੱਕ ਵਾਰ ਲੱਗਣਾ, ਮੁੜ ਮੁੜ ਕੇ ਨਹੀਂ ਲੱਗਣਾ। ਇਹ ਜੰਗਾਲ ਲੱਗਾ ਪਤਾ ਨਹੀਂ ਕਦੋਂ ਟੁੱਟਣਾ।
ਨਹੀਂ, ਟੁੱਟਣ ਵਾਲਾ ਨਹੀਂ, ਉਹ ਗਾਰੰਟੀ ਦਿੰਦੇ, ਕਹਿੰਦੇ ਉਹ ਟੁੱਟਦਾ ਨਹੀਂ ਹੈਗਾ।
ਪੌੜੀ ਖਰਾਬ ਆ।
ਉਹ ਕਹਿੰਦੇ ਸਾਡੀ ਕੋਈ ਗਰੰਟੀ ਨਹੀਂ, ਸਾਡੀ ਆਪਣੀ ਜ਼ਿੰਮੇਵਾਰੀ ਹੈ ਜੀ।
ਅੱਛਾ ਲਓ ਜੀ, ਉੱਪਰ ਜਾ ਸਕਦੇ ਵੈਸੇ, ਇੰਨੀ ਕੋਈ ਗੱਲ ਨਹੀਂ ਹੈਗੀ, ਪਰ ਗਰਮੀ ਬਹੁਤ ਹੈ, ਦੁਪਹਿਰਾ ਦਿੰਦਾ, ਲੱਭਣਾ ਕੁਛ ਨਹੀਂ ਹੈਗਾ।
ਪਰ ਲੱਭਣਾ ਕੁਛ ਨਹੀਂ ਉੱਤੇ ਜਾ ਕੇ।
ਇਹ ਤਾਂ ਗੱਲ ਸਹੀ ਆ, ਸ਼ਾਇਦ ਉੱਤੇ ਵੀਡੀਓ ਬਣਾਉਣੀ ਅਲਾਓ ਨਾ ਕਰਨ। ਆਜੋ ਆਪਾਂ ਥੱਲੇ ਚੱਲਦੇ ਹਾਂ ਜਿੱਥੇ ਹੁਣ ਟ੍ਰੇਨ ਰੁਕਦੀ ਹੁੰਦੀ ਸੀ। ਪੌੜੀਆਂ ਦਾ ਹਾਲ ਦੇਖ ਲਓ ਕਿੱਦਾਂ ਦਾ ਆ।
ਇਹ ਟ੍ਰੇਨ ਆਹ ਦੇਖੋ, ਇੱਧਰਲੇ ਪਾਸੇ ਅਵਸ਼ੇਸ਼ ਪਏ ਆ। ਆਹ ਦੇਖੋ ਰੇਲਵੇ ਟਰੈਕ ਦੇ ਨਿਸ਼ਾਨੀਆਂ। ਇੱਥੋਂ ਦੀ ਟ੍ਰੇਨ ਜਿਹੜੀ ਜਾਂਦੀ ਹੁੰਦੀ ਸੀ ਫਿਰੋਜ਼ਪੁਰ ਗਾਂਹ ਸਾਰੇ ਦਿੱਲੀ ਦੁੱਲੀ ਵਾਲੀ ਸਾਈਡ ਨੂੰ, ਤੇ ਆਹ ਸਾਈਡ ਹੈਗੀ ਪਾਕਿਸਤਾਨ ਵਾਲੀ। ਆਹ ਚਲੋ ਪੱਥਰ ਪੁੱਥਰ ਤਾਂ ਇਹਨਾਂ ਨੇ ਬਾਅਦ ਵਿੱਚ ਲਾਇਆ ਹੋਊਗਾ, ਹੋ ਸਕਦਾ। ਤੇ ਆ ਜਾਓ, ਇਹ ਵੀ ਦਿਖਾਲਦਾ ਮੈਂ। ਆਹ ਦੇਖੋ ਪਹਿਲਾਂ ਵਿਊ ਇਹਦਾ। ਛੋਟੀਆਂ ਛੋਟੀਆਂ ਇੱਟਾਂ ਤਾਂ ਨਹੀਂ, ਵੱਡੀਆਂ ਇੱਟਾਂ ਦਾ ਡਿਜ਼ਾਈਨਿੰਗ ਅੱਛੀ ਕੀਤੀ ਹੋਈ ਇਹਦੀ। ਇਹਦਾ ਗੇਟ ਆਹ ਲੱਗਾ ਹੋਇਆ। ਇਹ ਪਤਾ ਨਹੀਂ ਇੰਨੇ ਭਾਰੀ ਗੇਟ ਕਿਉਂ ਲਾਏ ਇਹਨਾਂ ਨੇ। ਆਹ ਗੇਟ ਦੀ ਗੱਲ ਕਰੀਏ, ਤੁਸੀਂ ਦੇਖ ਲਓ ਕਿੰਨਾ ਮਜ਼ਬੂਤ ਗੇਟ ਹੈ ਉੱਪਰ ਤੱਕ। ਤੇ ਆਹ ਵੀ ਦੇਖ ਲਓ। ਆ ਜਾਓ ਅੰਦਰ। ਇਹ ਗੇਟ 1888 ਦਾ ਬਣਿਆ ਹਾਵੜਾ ਦਾ, ਕਲਕੱਤੇ। ਆ ਤੁਸੀਂ ਪੜ੍ਹ ਸਕਦੇ ਹੋ 1888। ਗੇਟ ਬਹੁਤ ਮਜ਼ਬੂਤ ਹੈ। ਇਹਦੀਆਂ ਰਬੜਾਂ ਰੁਬੜਾਂ ਦੇਖੋ ਕਿੰਨੀਆਂ ਮਜ਼ਬੂਤ ਲੱਗੀਆਂ ਹੋਈਆਂ। ਉਦੋਂ ਦਾ ਬਣਿਆ ਹੋਇਆ ਹਜੇ ਤੱਕ ਸਹੀ ਸਲਾਮਤ ਵਿੱਚ, ਸਹੀ ਸਲਾਮਤ ਹੀ ਹੈਗਾ,
ਬਿਲਕੁਲ ਤੰਦਰੁਸਤ।
ਹਜੇ ਵਰਕ ਕਰਦਾ, ਤੁਸੀਂ ਦੇਖ ਸਕਦੇ ਹੋ। ਰਾਜੂ ਕੱਲਾ ਹੀ ਐਡਾ ਵੱਡਾ ਗੇਟ, ਮੇਰਾ ਖਿਆਲ ਹੈ। ਹੈਂ? ਨਹੀਂ, ਸੌਖਾ ਹੀ ਆ। ਖੋਲ ਲਓ ਤੈਨੂੰ ਹੁਣ, ਖੋਲਿਓ ਤਾਂ ਜ਼ੋਰ ਲਾ ਕੇ। ਵਾਓ, ਆਹ ਦੇਖੋ ਜੀ, ਅੰਗਰੇਜ਼ਾਂ ਟਾਈਮ ਦੀ 1888 ਦਾ ਬਣਿਆ ਹੋਇਆ ਗੇਟ ਰਾਜੂ ਨੇ ਤੇ ਜੇਲੇ ਨੇ ਖੋਲ ਦਿੱਤਾ।
ਇਹ ਹਜੇ ਬਿਲਕੁਲ ਸਹੀ।
ਸਹੀ ਆ, ਕਾਫੀ ਮਜ਼ਬੂਤ ਆ। ਦੇਖੋ ਤੁਸੀਂ ਜੇ ਇਦਾਂ ਦੇਖੀਏ, 3 ਇੰਚੀ ਦਾ ਐਂਗਲ ਇੱਧਰ, 3 ਇੰਚੀ ਦਾ ਇੱਧਰ, ਘੱਟੋ ਘੱਟ ਨਹੀਂ ਤਾਂ। ਰਾਜੂ ਕਿੰਨੇ ਸੂਤ ਦੀ ਹੋਊ ਆਹ? 4 ਸੂਤ ਦੀ ਤਾਂ ਨਹੀਂ, 3 ਕੁ ਸੂਤ ਦੀ ਆ, ਵਿੱਚ ਚੱਦਰਾ।
ਇਹ ਹੈਗੀ ਅੱਧੀ ਇੰਚ ਦਾ।
ਅੱਧੀ ਇੰਚੀ ਦੇ, ਅੱਧੀ ਇੰਚੀ ਤੋਂ ਘੱਟ ਆ।
300 ਦਾ।
3 ਕੁ ਸੂਤ ਦੀ ਆ।
ਸਾਰਾ 300 ਦਾ ਬਣਿਆ ਹੋਇਆ।
ਹਾਂ, ਆਹ ਦੇਖੋ, ਇੱਥੋਂ ਪਤਾ ਲੱਗਦਾ ਇਹ 3 ਕੁ ਸੂਤ ਦੀ ਹੈਗੀ ਚੱਦਰ, ਬਹੁਤ ਮੋਟੀ ਹੁੰਦੀ ਆ। ਤੇ ਕੁੰਡੇ ਦੇਖ ਲਓ ਹਜੇ ਤੱਕ ਠੀਕ ਠਾਕ ਆ ਆਹ ਸਾਰੇ। ਤੇ ਆਹ ਦੱਸਦੇ ਜੀ, ਇੱਥੇ ਟ੍ਰੇਨ ਰੁਕਦੀ ਹੁੰਦੀ ਸੀ। ਹੁਣ ਇਹਦੀ ਉੱਪਰਲੀ ਛੱਤ ਵੀ ਦੇਖੋ, ਪੂਰੀ ਮਜ਼ਬੂਤ ਹੈ, ਬਹੁਤ ਜ਼ਿਆਦਾ ਮਜ਼ਬੂਤ ਹੈ, ਮਜ਼ਬੂਤ ਨਹੀਂ, ਬਹੁਤ ਜ਼ਿਆਦਾ ਮਜ਼ਬੂਤ ਹੈ। ਆ ਸਿੱਧੀ ਪਰਲੇ ਪਾਸੇ ਨੂੰ ਪਾਕਿਸਤਾਨ ਨੂੰ ਟ੍ਰੇਨ ਜਾਂਦੀ ਹੁੰਦੀ ਸੀ। ਚਲੋ ਉਦੋਂ ਪਾਕਿਸਤਾਨ ਤਾਂ ਨਹੀਂ ਸੀਗਾ, ਪਰ ਦੇਖਣ ਵਾਲੀ ਗੱਲ ਹੈ ਵੀ ਇਹ ਇਸ ਤਰ੍ਹਾਂ ਕਿਉਂ ਬਣਾਇਆ ਸੀ। ਇੱਧਰ ਗੇਟ ਲੱਗਾ ਆ ਤੇ ਦੂਏ ਪਾਸੇ ਨਹੀਂ। ਸਵਾਰੀਆਂ ਕਿੱਥੇ ਉਤਰਦੀਆਂ ਸੀ, ਕਿੱਥੇ ਚੜ੍ਹਦੀਆਂ ਸੀਗੀਆਂ, ਇਹ ਤਾਂ ਇੱਕ ਸਸਪੈਂਸ ਹੀ ਰਹਿ ਗਈ। ਤੇ ਅੰਦਰਲੀ ਸਾਈਡ ਆਹ ਦੇਖੋ, ਇੱਧਰਲੇ ਪਾਸਾ ਆਹ ਬੱਟੇ ਬੁੱਟੇ ਪਏ ਆ। ਰੇਲਵੇ ਟਰੈਕ ਤਾਂ ਚੱਕ ਲਿਆ ਇੱਥੋਂ ਸਾਰਾ ਹੀ, ਤੇ ਕੁਛ ਤਾਂ ਕਹਿੰਦੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਪਾਕਿਸਤਾਨੀ ਚੱਕ ਕੇ ਲੈ ਗਏ ਤੇ ਜਾਂ ਫਿਰ ਇਹਨਾਂ ਨੇ ਆਪ ਹੀ ਚੇਂਜ ਕਰਤਾ। ਆਹ ਦੇਖੋ ਸਾਹਮਣੇ ਵਾਲੇ ਪਾਸੇ ਆਹ ਬੈਠਣ ਵਾਸਤੇ ਦੋਨੀ ਸਾਈਡਾਂ ਤੇ ਬੈਂਚ ਟਾਈਪ ਬਣੇ ਹੋਏ ਆ। ਤੇ ਸਤਲੁਜ ਦਰਿਆ, ਸਾਰਾ ਲੋਹਾ ਹੀ ਥੱਪਿਆ ਉੱਪਰਲੇ ਪਾਸੇ। ਤੇ ਜੇ ਇੱਧਰਲੇ ਪਾਸੇ ਦੇਖੀਏ, ਇੱਕ ਕਮਰਾ ਆ ਤੇ ਦਰਵਾਜ਼ੇ ਦੀ ਡਿਜ਼ਾਈਨਿੰਗ ਦੇਖੋ ਸਭ ਤੋਂ ਪਹਿਲਾਂ। ਆਹ ਦੇਖੋ, ਤੇ ਇਹ ਜਿਹੜਾ ਉੱਪਰੋਂ ਮੈਂ ਤੁਹਾਨੂੰ ਦਿਖਾਲਦਾ ਸੀ, ਇਹ ਉਹੀ ਕਮਰਾ ਆ। ਆਹ ਦੇਖੋ, ਉੱਥੋਂ ਉੱਪਰੋਂ ਆਪਾਂ ਆਏ ਹਾਂ। ਇਹਦੇ ਵਿੱਚ ਵੀ ਸੇਮ ਬੈਰਕਾਂ ਬਣੀਆਂ ਹੋਈਆਂ ਗੋਲੀਆਂ ਗੋਲੀਆਂ ਚਲਾਉਣ ਵਾਸਤੇ। ਆਹ ਦੇਖੋ, ਤੇ ਸੇਮ ਉਧਰਲੇ ਪਾਸੇ ਰੂਮ ਹੈ ਜਿਹਦੀ ਆਪਾਂ ਗੱਲ ਕਰਦੇ ਸੀਗੇ ਵੀ ਉੱਪਰੋਂ ਇੱਟਾਂ ਦੀਆਂ ਪੌੜੀਆਂ ਬਣੀਆਂ ਹੋਈਆਂ। ਇਹ ਉਹ ਕਮਰਾ ਹੈ। ਆਹ ਦੇਖੋ, ਇਹਦੀਆਂ ਪੌੜੀਆਂ ਇੱਧਰਲੇ ਪਾਸੇ ਹੋਣਗੀਆਂ। ਆਹ ਦੇਖੋ, ਆਹ ਦੇ ਉਹੀ ਪੌੜੀਆਂ। ਇਹਦੇ 'ਚ ਵੀ ਉਹੀ ਗੋਲੀਆਂ ਚਲਾਉਣ ਲਈ ਸਾਰਾ ਕੁਝ ਬਣਿਆ। ਅੱਗੇ ਹਨੇਰਾ ਆ, ਕਮਰੇ ਦੇ ਅੰਦਰ ਤਾਂ ਬਿਲਕੁਲ ਹਨੇਰ ਘੁੱਪ ਆ, ਜਾਣਾ ਠੀਕ ਨਹੀਂ ਹੈ। ਆ ਜਾਓ ਜੀ, ਆਪਾਂ ਹੁਣ ਬਾਹਰ ਚੱਲਦੇ ਹਾਂ। ਸੈਂਟਰ ਵਿੱਚ ਡਿਜ਼ਾਈਨਿੰਗ ਦੇਖੋ ਕਿੰਨੇ ਸੋਹਣੇ ਆ ਬਣੇ ਹੋਏ ਆ। ਇਹ ਆ ਜੀ ਅੰਗਰੇਜ਼ਾਂ ਦੀ ਕਾਰੀਗਰੀ ਕਹਿ ਸਕਦੇ ਹਾਂ, ਕਿਉਂਕਿ ਜਦੋਂ ਦੇਖ ਰੇਖ ਕਰਨ ਵਾਲਾ ਬੰਦਾ ਵਧੀਆ ਹੋਵੇ ਨਾ, ਤਾਂ ਕੰਮ ਆਪਣੇ ਆਪ ਵਧੀਆ ਹੋਣ ਲੱਗ ਪੈਂਦੇ। ਇਹ ਨਹੀਂ ਹੈ ਕਿ ਭਾਰਤ ਵਿੱਚ ਵਧੀਆ ਚੀਜ਼ਾਂ ਨਹੀਂ ਹੈਗੀਆਂ, ਅੰਗਰੇਜ਼ਾਂ ਤੋਂ ਪਹਿਲਾਂ ਵੀ ਬਹੁਤ ਕੁਛ ਸੀ, ਬਹੁਤ ਸੋਹਣੇ ਸੋਹਣੀਆਂ ਚੀਜ਼ਾਂ ਬਣੀਆਂ ਹੋਈਆਂ, ਪਰ ਇੱਕ ਸਿਸਟਮ ਦੇ ਵਿੱਚ ਸਾਰਾ ਕੁਝ ਹੋਵੇ ਤਾਂ ਜ਼ਿਆਦਾ ਵਧੀਆ ਰਹਿੰਦਾ। ਸਤਲੁਜ ਦਰਿਆ, ਬਾਰਡਰ ਤੇ ਇੱਧਰਲੇ ਪਾਸੇ ਕਿਲ੍ਹਾ ਜਾਂ ਰੇਲਵੇ ਸਟੇਸ਼ਨ। ਵੈਸੇ ਰੇਲਵੇ ਸਟੇਸ਼ਨ ਹੀ ਹੈ, ਵਿੱਚ ਦੀ ਰੇਲ ਨਿਕਲਦੀ ਹੈ ਤੇ ਟਾਵਰ, ਬਾਹਰੋਂ ਵਿਊ ਬਹੁਤ ਸ਼ਾਨਦਾਰ। ਤੇ ਇੱਧਰਲੇ ਪਾਸੇ ਫੇਰ ਸਤਲੁਜ ਦਰਿਆ, ਹਰੀਕੇ ਪੱਤਣ ਤੋਂ ਜਿਹੜੇ ਪਾਣੀ ਸਤਲੁਜ ਔਰ ਬਿਆਸ ਇਕੱਠਾ ਹੋ ਕੇ ਪਾਣੀ ਇੱਥੇ ਆਉਂਦਾ, ਇੱਥੇ ਫੇਰ ਪਾਣੀ ਨੂੰ ਰੋਕਿਆ ਹੋਇਆ। ਤੇ ਸਾਹਮਣੇ ਬੋਹੜ ਦਾ ਦਰਖਤ ਦੇਖੋ ਕਿੰਨਾ ਸ਼ਾਨਦਾਰ, ਤੇ ਥੱਲੇ ਸਾਡੀ ਖੜੀ ਆ ਗੱਡੀ ਧੁੱਪ ਤੋਂ ਬਚਾਉਣ ਵਾਸਤੇ। Hussainiwala ਬਾਰਡਰ ਜੀ, ਬੈਕ ਸਾਈਡ ਤੇ ਜਿਹੜਾ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇੱਕ ਕਿਲ੍ਹਾ ਟਾਈਪ ਹੈ, ਰੇਲਵੇ ਸਟੇਸ਼ਨ ਹੈ। 1888 ਦੇ ਟਾਈਮ ਦੇ ਲੱਗੇ ਹੋਏ ਗੇਟ, ਇਹ ਤੋਂ ਪਤਾ ਲੱਗਦਾ ਕਿ ਕਾਫੀ ਪੁਰਾਣੀ ਬਿਲਡਿੰਗ ਹੈਗੀ ਹੈ ਇਹ। ਤੇ ਇਹਦੇ ਵਿੱਚ ਦੀ ਰੇਲਵੇ ਲਾਈਨ ਲੰਘਦੀ ਸੀਗੀ ਤੇ ਜਿਹੜਾ ਇੱਥੋਂ ਦੀ ਅੱਗੇ ਬੈਕ ਸਾਈਡ ਥਾਣੀ ਦਿੱਲੀ ਜਾਂਦੀ ਹੁੰਦੀ ਸੀ। ਤੁਸੀਂ ਦੇਖ ਹੀ ਸਕਦੇ ਹੋ ਸਾਰਾ ਪਾਸਾ। ਤੇ ਆ ਮੇਰੀ ਬੈਕ ਸਾਈਡ ਤੇ ਜਿਹੜਾ ਹੈਗਾ ਇਹ ਸਤਲੁਜ ਦਰਿਆ ਆ, ਤੇ ਦਰਿਆ ਦੇ ਵਿੱਚ ਦੀ ਜਿਹੜਾ ਟਰੈਕ ਹੈਗਾ ਆ, ਇਹ ਜਾਂਦਾ ਸੀ ਪਾਕਿਸਤਾਨ। ਖੈਰ ਉਦੋਂ ਪਾਕਿਸਤਾਨ ਤਾਂ ਨਹੀਂ ਬਣਿਆ ਸੀਗਾ, ਪਰ ਅੰਗਰੇਜ਼ਾਂ ਨੇ ਆਪਣੀ ਸਿਕਿਉਰਿਟੀ ਵਾਸਤੇ ਇਹ ਕਿਲ੍ਹਾ ਟਾਈਪ ਹੀ ਬਣਾਇਆ ਹੋਇਆ ਸੀਗਾ, ਜੋ ਤੁਸੀਂ ਇਸ ਟਾਈਮ ਮੇਰੇ ਬੈਕ ਸਾਈਡ ਤੇ ਦੇਖ ਸਕਦੇ ਹੋ। ਤੇ ਵੀਡੀਓ ਦੀ ਇੱਥੇ ਸਮਾਪਤੀ ਹੈ ਜੀ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਕਿਸੇ ਹੋਰ ਬਲੌਗ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।